ਕੀ ਹਾਲ ਚਾਲ ਦੋਸਤੋ? ਸੋ welcome ਹੈ ਤੁਹਾਡਾ ਆਪਣੇ ਪ੍ਰੀਤ ਰਾਜਨ ਵਲੌਗ ਦੇ ਵਿੱਚ। ਸੋ ਫੇਰ ਇੱਕ ਤੁਹਾਡੇ ਵਾਸਤੇ ਨਵਾਂ ਵਲੌਗ ਲੈ ਕੇ ਹਾਜ਼ਰ ਹੋਏ ਹਾਂ। ਮੇਰਾ ਵੀਰ ਸੰਦਾਰਾ ਲਿਆਇਆ।
ਚਲੋ ਫਿਰ ਚੱਕ ਝੋਲ।
ਮੰਮੀ ਨੇ ਗੱਲ ਕਰਨੀ।
ਇਹ ਵੀ ਸ਼ੂਟ ਚੱਲੀ ਜਾਂਦਾ ਹੁਣ।
ਸ਼ੂਟ ਚੱਲਦਾ ਹੈ ਨਾ।
ਇਹ ਦੇਖ।
ਖਿੱਚਦਾ ਨਹੀਂ ਆ, ਮੈਂ ਭੱਜ ਕੇ ਆਉਂਗੀ ਹਨਾ।
ਹੈਲੋ।
ਉਹ ਕਹੀ ਜਾਂਦੇ, ਕਹਿੰਦੇ ਕਹਿੰਦੇ ਵੀ ਜੇ ਖਾੜਾ ਲਵਾਉਣਾ ਤਾਂ ਕਹਿੰਦੇ ਪਰਮਜੀਤ ਨੂੰ ਸੰਪਰਕ ਕਰੇ, ਪਰ ਮੈਨੂੰ ਪਰਮਜੀਤ ਹੀ ਕਹਿੰਦੇ।
ਪਰਮਜੀਤ ਆ ਦਾ ਪੱਕਾ ਨਾਮ।
ਅੱਛਾ।
ਪਰਮਾ ਥੋੜੀ ਹੈ। ਨਾਲ ਜਾਂਦਾ, ਨਾਲ ਜਾਂਦਾ।
ਗਏ ਮੰਮੀ ਹੋਰੇ ਹੁਣ। ਚਲ ਆ ਜਲਦੀ ਆ ਜਾ।
ਕਰਕੇ ਵੇਖੀ ਜਾ ਜੇ ਇਰਾਦਾ ਬਣਿਆ ਏ।
ਹੈ।
ਮੇਰਾ ਵੀ ਫੋਨ ਲੱਗਦਾ, ਮੈਂ ਵੀ ਗੱਲ ਕਰ, ਸਾਰੇ ਲੱਗੇ ਪਏ ਆ।
मेरा है ब्लॉग, इसको कहते हैं सिनेमैटिक ब्लॉग।
ਆ ਤੈਨੂੰ ਆ ਆ ਨਹੀਂ, ਆ ਜਾ, ਬੋਲ।
ਬੋਲ ਤਾਂ ਦੇਖਿਆ, ਇੰਨੀ ਘੈਂਟ ਕੁਆਲਿਟੀ ਕੀ ਤੇਰੇ ਫੋਨ ਦੀ।
ਹਾਂ,
ਮੈਨੂੰ ਬੁਖਾਰ ਚੜੂਗਾ ਦੇਖੇ।
ਓਕੇ, ਚਲੋ ਆਇਓ ਜੀ। ਕਹਿੰਦੇ ਅਸੀਂ ਇੱਥੇ ਬਹੁਤ ਸਾਰੀਆਂ ਵੀਡੀਓ ਬਣਾਈਆਂ ਤੇ ਲੋਕੇਸ਼ਨ ਬਹੁਤ ਜ਼ਿਆਦਾ ਘੈਂਟ ਸੀਗੀ। ਸੋ ਤੁਸੀਂ ਵਿਊ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਘੈਂਟ ਆ ਸ਼ਾਮ ਦਾ। ਫੋਟੋ ਖਿੱਚ ਦਿੰਦੇ ਆ ਤੁਹਾਡੀ ਸਾਰਿਆਂ ਦੀ ਤੇ ਵੀਡੀਓ ਬਣਾਈ ਅਸੀਂ ਸਾਰੇ। ਆ ਕੀ ਕਰਦਾ? ਇਹਨੂੰ ਅੱਜ ਲਿਆਂਦਾ ਨਾ ਤਾਂ।
ਆ ਦੇ ਰੀਲਾਂ।
ਆਇਓ ਚੱਲੀਏ ਹੁਣ।
ਮੇਰੀ ਨਹੀਂ ਸੁਣਦਾ।
ਕੀ ਨਹੀਂ ਕਰਦਾ ਜਾਨ ਨੂੰ।
ਕਿਹੜੀ ਤੇ?
ਉਹੀ ਉਹ ਦਿਨ ਗਾਣਾ ਨੀ।
ਸਨਸੈਟ। ਡਿੱਗ ਨਾ ਜਾਓ ਜੇ, ਚਲੋ। ਇਹ ਤਾਂ ਤੁਹਾਡੀ ਛਾਲ ਲੱਗ ਜੇ ਫੇਰ।
ਲੱਗ ਜੂ ਤਾਂ।
ਹੈ।
ਠੰਡੇ ਪਾਣੀ।
ਬਾਈ, ਤੂੰ ਡਿੱਗੂਗਾ ਤਾਂ ਕਿਵੇਂ ਡਿੱਗੂਗਾ? ਤੇਰੇ ਕੋਲ ਤਾਂ ਤਾਂ ਚੱਕਿਆ ਵੀ ਨਹੀਂ ਜਾਣਾ ਸਾਡੇ ਤੋਂ ਤਾਂ।
ਦੋ ਤਿੰਨ ਥਾਂ ਕੰਮ ਪਾਣੀ ਲੈਣਾ ਗਿਆ ਤੇ ਚ ਡਿੱਗਿਆ ਦਾ।
ਮੈਂ ਤਾਂ ਅੱਜ ਨਹਾਤੀ ਵੀ ਨਹੀਂ।
ਲਾਲਾ।
ਹੋ ਗਿਆ ਸੀ ਨਾ ਕੰਮ। ਸੋ ਕਹਿੰਦੇ ਵਿਊ ਬਹੁਤ ਜ਼ਿਆਦਾ ਘੈਂਟ ਸੀ, ਸੋ ਇੱਥੇ ਵਲੌਗ ਵੀ ਬਣਾਏ, ਸੋ ਅਸੀਂ ਰੀਲਾਂ ਵੀ ਸ਼ੂਟ ਕੀਤੀਆਂ ਤੇ ਹੁਣ ਅਸੀਂ ਚੱਲੇ ਆਂ ਘਰਾਂ ਨੂੰ ਵਾਪਸ। ਸੋ ਖੇਤਾਂ ਵਿੱਚ ਆ ਕੇ ਤਾਂ ਸੱਚੀ ਬਹੁਤ ਜੀ ਜਾ ਲੱਗਦਾ।
ਕਿੰਨੇ ਵਜੇ ਆਏ ਸੀਗਾ ਤਾਂ ਪਤਾ?
ਪਤਾ ਹੀ ਨਹੀਂ ਲੱਗਿਆ ਦਿਨ ਜਿਹਦਾ ਕਿਤੋਂ ਹੀ ਲੰਘ ਗਿਆ ਨਾ।
ਚੱਲ ਯਾਰ, ਉਹਨੂੰ ਵੀ ਡੇਗੂਗੀ ਮੈਨੂੰ ਲੱਗਦਾ।
ਚੱਲ ਜੱਕੀ ਜੱਕੀ।
ਮੈਨੂੰ ਕਹਿੰਦਾ ਚੱਲ ਜੇ।
ਬਹੁਤ ਜ਼ਿਆਦਾ ਘੈਂਟ ਆ, ਸੋ ਬਹੁਤ ਵਧੀਆ ਲੱਗ ਰਿਹਾ। ਸੋ ਜਾਣ ਨੂੰ ਤਾਂ ਜੀ ਨਹੀਂ ਕਰੀ ਜਾਂਦਾ, ਪਰ ਜਾਣਾ ਪੈਣਾ ਸਾਨੂੰ। ਤੇ
ਮੰਮੀ ਬਸ।
ਖੇਤਾਂ ਵਿੱਚ ਬੜਾ ਘੈਂਟ ਲੱਗਦਾ। ਸੋ ਬਾਕੀ ਆਪਣੇ ਨਾਲ ਦੇ ਵੀ ਦੇਖੋ।
ਹਾਂ, ਰੇਲ ਗੱਡੀ ਸਾਹਮਣੇ ਆਈ ਜਾਂਦੀ।
ਕੌਣ?